ਕੋਈ ਮਦਦ ਕੀਤੀ ਨਹੀਂ ਚਾਹੁੰਦਾ, ਪਰੰਤੂ ਕੁਝ ਬੱਚਿਆਂ ਦੇ ਹਿੱਸੇ ਵਿਸ਼ੇਸ਼ ਡਿਊਟੀਆਂ ਜਿਹੜੀਆਂ ਸਿਮਰਨਜੀਤ ਕੌਰ, ਰਜਿੰਦਰ ਕੌਰ, ਮੈਂ ਸੰਤ ਬਾਬਾ ਪਰਮਜੀਤ ਸਿੰਘ ਜੀ ਨੂੰ ਬੇਨਤੀ ਹੈ ਕਿ ਜਿਹੜਾ ਆਸ਼ੀਰਵਾਦ ਦੀ ਬਖਸ਼ਿਸ਼ ਹੈ, ਉਹ ਆਪ ਜੀ ਨੂੰ ਸਰਵਣ ਕਰਨ ਤੇ ਬਾਬਾ ਪਰਮਜੀਤ ਸਿੰਘ।
ਠੀਕ ਹੈ ਜੀ।
ਸਫਲ ਦੇਖੋ, ਇਹ ਤਾਂ ਬਹੁਤ ਆਉਂਦੇ ਨੇ, ਚਲੇ ਜਾਂਦੇ ਨੇ, ਉਹਨਾਂ ਨੂੰ ਉੱਠ ਕੇ ਗੁਰੂ ਦਾ ਨਹੀਂ ਪਤਾ। ਸਭ ਤੋਂ ਜ਼ਰੂਰੀ ਗੱਲ ਸਤਿਗੁਰੂ ਸੰਤ ਬਾਬਾ ਦੇ ਜਿੰਨੇ ਬਹੁਤ ਆਉਂਦਾ ਜਿੱਥੇ ਜਿੱਥੇ ਕੋਈ ਕੰਮ ਨਹੀਂ ਹੁੰਦਾ ਉੱਥੇ। ਵੀ ਆਪਾਂ ਇਸੇ ਤਰ੍ਹਾਂ ਸਜੇ ਰਹਿਣਾ ਜਿੰਨਾ ਚਿਰ
ਸ਼ਾਇਦ ਭਗਤੀ ਦੇ ਜੇ ਮੈਨੇਜਮੈਂਟਾਂ 'ਚ ਪੈ ਜਾਈਏ ਤਾਂ ਕਦੇ ਫਿਰ ਭਗਤੀ ਪਿੱਛੇ ਰਹਿ ਜਾਂਦੀ ਆ ਤੇ ਮੈਨੂੰ।
ਨਾਲ।
ਸ਼੍ਰੀ ਹਰਿਰਾਏ ਜੀ ਸਾਹਿਬ ਅਤੇ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਜਿਹੜੇ ਨੇ ਅਖੰਡ ਪਾਠ ਸਾਹਿਬ ਕਰਾਏ ਗਏ ਨੇ ਅਤੇ ਇਹਨਾਂ ਦੇ ਵਿੱਚ ਸਾਰੀ ਜਿਹੜੀ ਸੇਵਾ ਹੈ ਲੰਗਰ ਦੀ, ਚਾਹ ਪਾਣੀ ਦੀ ਅਤੇ ਸੰਗਤਾਂ ਦੀ ਜਿੰਨੀ ਵੀ ਸੇਵਾ ਕੀਤੀ ਗਈ ਹੈ, ਅਤੇ ਉਹ ਸਾਰੀ ਹੈ ਜਿਹੜੀ ਸਕੂਲ ਅਤੇ ਕਾਲਜ ਦੇ ਬੱਚੇ ਅਤੇ ਸਟਾਫ ਵੱਲੋਂ ਕੀਤੀ ਗਈ ਹੈ ਅਤੇ ਸਾਰੇ ਲੰਗਰ ਵੀ ਖੁਦ ਤਿਆਰ ਕੀਤੇ ਗਏ ਨੇ।
ਬੱਚਿਆਂ ਨੂੰ ਕੀ?
ਇਸ ਦੇ ਨਾਲ ਬੱਚਿਆਂ ਨੂੰ ਹੈ ਜਿਹੜੀ ਇਸ ਸਮਾਜ ਸੇਵਾ ਦੀ ਜਿਹੜੀ ਪ੍ਰੇਰਨਾ ਮਿਲਦੀ ਹੈ ਅਤੇ ਉਹਨਾਂ ਦੀ ਸ਼ਖਸੀਅਤ ਹੈ ਜਿਹੜੀ ਉਸ ਦਾ ਵਿਕਾਸ ਹੁੰਦਾ ਹੈ, ਤਾਂ ਕਿ ਉਹ ਵੱਡੇ ਹੋ ਕੇ ਜਿੱਥੇ ਵੀ ਜਾਣ ਇਸ ਸਮਾਜ ਨੂੰ ਵਧੀਆ ਸੇਧ ਦੇ।
ਦਾਸ ਜੀ ਦੇ ਜਨਮ ਦਿਹਾੜਾ ਮਨਾਇਆ ਗਿਆ ਕਾਲਜ 'ਚ। ਪਰਸੋਂ ਪਾਠ ਆਰੰਭ ਕਰਿਆ ਸੀ, ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਕੀਰਤਨੀ ਜਥੇ ਆਏ ਆ, ਬੜਾ ਵਧੀਆ ਕੀਰਤਨ ਕਰਿਆ। ਸਾਡੇ ਬੱਚਿਆਂ ਨੇ ਵੀ, ਜਿਹੜੇ ਸਕੂਲ ਦੇ ਬੱਚੇ ਆ, ਕਾਲਜ ਦੇ ਬੱਚੇ ਆ, ਉਹਨਾਂ ਨੇ ਵੀ ਸਭ ਜੁਆਇਨ ਕਰਿਆ, ਬੜਾ ਵਧੀਆ ਉਹ ਲੱਗਿਆ। ਅਤੇ ਮਹਾਂਪੁਰਸ਼ ਸਾਡੇ ਜਿਹੜਾ ਕਾਲਜ ਚੱਲ ਰਿਹਾ ਸੱਚਖੰਡ ਬਾਬਾ ਅਜੀਤ ਸਿੰਘ ਜੀ ਸਾਲੇ ਵਾਲਿਆਂ ਦੇ, ਜਿਵੇਂ ਪਹਿਲਾਂ ਦੀ ਲਹਿਰ ਚਲੀ ਆ ਰਹੀ ਹੈ ਲੜੀ, ਉੱਦਾਂ ਹੀ ਜੋੜਦੇ ਹੋਏ ਬਾਬਾ ਪਰਮਜੀਤ ਸਿੰਘ ਨੇ ਵੀ ਉੱਦਾਂ ਹੀ ਉੱਥੇ ਜਿਹੜਾ ਪਰਸੋਂ ਸਕੂਲ 'ਚ ਭੋਗ ਪਏ ਸੀ, ਅੱਜ ਕਾਲਜ 'ਚ ਪਏ ਆ। ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਵੀ ਬਾਣੀ ਨਾਲ ਜੁੜੋ, ਜਿਹੜਾ ਗੁਰੂ ਰਵਿਦਾਸ ਜੀ ਦਾ ਇਤਿਹਾਸ ਹੈ ਉਹਨੂੰ ਜਾਣੂ ਕਰੋ। ਦੇਖੋ ਉਹਨਾਂ ਨੇ ਕਿਵੇਂ ਭਗਤੀ ਕਰੀ ਅਤੇ ਕਿਵੇਂ ਆਪਣਾ ਨਾਮ ਉਹ ਕਰਿਆ।
ਆਪਣੀ ਜਿਹੜੀ ਗੁਰੂ ਗ੍ਰੰਥ ਦੇ ਵਿੱਚ ਬਾਣੀ ਉਹਨਾਂ ਦੀ ਦਰਜ ਹੋਈ। ਮੈਂ ਅੱਜ ਦੇ ਉੱਤੇ ਸਾਰੀਆਂ ਸੰਗਤਾਂ ਨੂੰ ਗੁਰੂ ਰਵਿਦਾਸ ਜੀ ਦੇ ਜਨਮ ਦਿਨ 'ਤੇ ਬਹੁਤ ਬਹੁਤ ਮੁਬਾਰਕਾਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਦੇ ਮਹਾਂਵਾਕ ਅਨੁਸਾਰ ਅੱਜ ਜਿੱਥੇ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਮੈਂ ਜਿੱਥੇ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਸ਼੍ਰੀ ਹਰਗੋਬਿੰਦ ਖਾਲਸਾ ਪਬਲਿਕ ਸਕੂਲ ਹੰਸਾਲੀ ਖੇੜਾ ਸਾਹਿਬ, ਅੱਜ ਜਿੱਥੇ ਪਰਸੋਂ ਪਬਲਿਕ ਸਕੂਲ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਸਨ, ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਕਾਲਜ ਫਾਰ ਵੂਮੈਨ ਵਿਖੇ ਬੱਚਿਆਂ ਦੀ ਪੜ੍ਹਾਈ ਦੇ ਸੰਬੰਧੀ ਸੰਗਤਾਂ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਮੈਨੇਜਮੈਂਟ ਵੱਲੋਂ ਸਭ ਤੋਂ ਵੱਧ ਅਸ਼ੀਰਵਾਦ ਸਾਡੇ ਸੰਤ ਬਾਬਾ ਪਰਮਜੀਤ ਸਿੰਘ ਜੀ ਵੱਲੋਂ, ਜਿਹੜੇ ਕਿ ਸੰਤ ਬਾਬਾ ਅਜੀਤ ਸਿੰਘ ਜੀ ਦੇ ਬਹੁਤ ਵੱਡੇ ਸੇਵਾਦਾਰ ਨੇ, ਪਰਉਪਕਾਰ ਕਰ ਰਹੇ ਨੇ ਸਾਡੇ ਇਲਾਕੇ 'ਤੇ।